ਹਾਂਜੀ ਪ੍ਰਦੀਪ ਜੀ, ਥਾਣੇ ਜਾਓ, ਕੀ ਮਾਮਲਾ ਜਿਹੜਾ ਜੀ?
ਇਹ ਮਾਮਲਾ ਕੱਲ੍ਹ ਦਾ, ਬਿਪ ਸਕੂਲ ਦਾ ਮਾਮਲਾ ਪਟਿਆਲੇ ਦਾ। ਕੱਲ੍ਹ ਫੋਨ ਆਇਆ ਮੇਰੀ ਕਿਸੇ ਟੀਚਰ ਦਾ ਕਿ ਤੁਹਾਡੀ ਬੇਟੀ ਦੇ ਲਈ ਹਾਊਸ ਡਰੈਸ ਭੇਜੀ ਜਾਵੇ। ਤੇ ਚਲੋ ਮੈਂ ਸਕੂਲ ਦੇ ਵਿੱਚ ਗਿਆ ਤੇ ਸਕੂਲ ਦੇ ਵਿੱਚ ਜਾ ਕੇ ਪੁੱਛਿਆ ਕਿ ਜਦੋਂ ਸਕੂਲ ਡਰੈਸ ਦੇ ਵਿੱਚ ਆਈ ਹੈ, ਤੁਸੀਂ ਪੇਪਰ ਲਓ, ਠੀਕ ਹੈ ਨਾ, ਨਹੀਂ ਤਾਂ ਮੇਰੀ ਬੇਟੀ ਨੂੰ ਵਾਪਸ ਭੇਜੋ। ਅਸੀਂ ਅੱਗੇ ਜਾ ਕੇ ਕਿਸੇ ਡੀਸੀ ਮੈਡਮ ਕੋਲ ਪੇਸ਼ ਹੁੰਦੇ ਆ ਕਿ ਇਹ ਕਿਹੜਾ ਮੈਟਰ ਹੈ ਕਿ ਤੁਸੀਂ ਹਾਊਸ ਡਰੈਸ ਨਹੀਂ ਹੈਗੀ ਤਾਂ ਹਾਊਸ ਡਰੈਸ ਪਾਈ ਹੋਈ, ਤਾਂ ਤੁਸੀਂ ਕਿਵੇਂ ਇਹਨੂੰ ਧੁੱਪੇ ਖੜਾ ਸਕਦੇ ਹੋ ਜਾਂ ਇਹਨੂੰ ਕਿਵੇਂ ਐਗਜ਼ਾਮ ਨਹੀਂ ਦੇਣ ਦੇ ਸਕਦੇ? ਤਾਂ ਇਹ ਕਿਹੜਾ ਰੂਲ ਹੈ, ਕਿਹੜਾ ਕਾਨੂੰਨ ਹੈ? ਤੇ ਉਹਦੇ ਬਾਅਦ ਉਹ ਸਕੂਲ ਪ੍ਰਸ਼ਾਸਨ ਨੂੰ ਅਸੀਂ ਰਿਕੁਐਸਟ ਕਰਦੇ ਰਹੇ, ਸਾਡੇ ਬੱਚਿਆਂ ਨੂੰ ਅੰਦਰ ਬਿਠਾਉਂਦੇ ਰਹੇ। ਫਿਰ ਅਸੀਂ ਨੇ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਕਿ ਸਾਡੇ ਬੱਚਿਆਂ ਨੂੰ ਬਾਹਰ ਭੇਜਿਆ ਜਾਵੇ। ਇਹ ਡਰਾਮੇਬਾਜ਼ੀ ਖੇਡਦੇ ਰਹੇ। ਇਹ 12, 12:15 ਵਜੇ ਭੇਜਿਆ ਬਾਹਰ ਬੱਚਿਆਂ ਨੂੰ, ਜਦੋਂ ਕਿ 40 ਕੁ ਮਿੰਟ ਦਾ ਪੇਪਰ ਹੋਇਆ। ਪੇਪਰ 3 ਘੰਟੇ ਦਾ ਸੀ, ਜੋ 40 ਮਿੰਟਾਂ ਦੇ ਵਿੱਚ ਇਹਨਾਂ ਨੇ ਪੂਰਾ ਕਰਵਾਇਆ। ਤੇ ਮੈਂ ਇੰਦੂ ਸ਼ਰਮਾ ਨੂੰ ਵੀ ਫੋਨ ਕਰਦਾ ਰਿਹਾ, ਪੂਨਮ ਗੁਲਾਟੀ ਨੂੰ ਫੋਨ ਕਰਦਾ ਰਿਹਾ, ਇਹਨਾਂ ਨੇ ਕੋਈ ਫੋਨ ਨਹੀਂ ਪਿਕ ਕੀਤਾ ਮੇਰਾ ਤੇ ਇਹ ਆਪਦੇ ਆਫਿਸ ਵਿੱਚੋਂ ਗਾਇਬ ਰਹੇ। ਤੇ ਜਦੋਂ ਅਸੀਂ ਕਾਨੂੰਨ ਡਕਾਲਾ ਚੌਂਕੀ ਤੋਂ ਮੁੱਖ ਅਫਸਰ ਨੂੰ ਫੋਨ ਕਰਕੇ ਬੁਲਾਇਆ ਤੇ ਇਹ ਆਪਦੇ ਡਰਾਮੇ ਖੇਡਣ ਲੱਗ ਗਏ। ਅਸੀਂ ਨੇ ਇਹ ਕਿਹਾ ਕਿ ਬੱਚੇ ਨਾਲ, ਜੋ ਨਾਬਾਲਗ ਆ, ਉਹਦੇ ਨਾਲ ਇਹ ਤਸ਼ੱਦਦ ਕਿਉਂ ਕੀਤੀ ਜਾ ਰਹੀ ਹੈ, ਠੀਕ ਹੈ ਨਾ? ਤਾਂ ਇਹਨਾਂ ਕੋਲ ਕੋਈ ਆਨਸਰ ਨਹੀਂ ਸੀ, ਕੋਈ ਗੱਲਬਾਤ ਨਹੀਂ ਸੀ, ਸਿਰਫ ਸਮਾਈਲ ਕਰਕੇ ਸਮਾਈਲ ਕਰ ਰਹੇ ਸੀ, ਜਿਵੇਂ ਅਸੀਂ ਕੋਈ ਮਤਲਬ ਭਿਖਾਰੀ ਹੁੰਨੇ ਆ ਜਾਂ ਅਸੀਂ ਕੋਈ ਇਹਨਾਂ ਦੇ ਨੌਕਰ ਹੁੰਨੇ ਆ। ਠੀਕ ਹੈ ਜੀ। ਅਸੀਂ ਪੂਰੇ ਪੂਰੇ ਸਾਲ ਦੀ ਫੀਸ ਪੇ ਕੀਤੀ ਆ, ਸਭ ਕੁਝ ਪੇ ਕੀਤੀ ਆ, ਠੀਕ ਆ। ਅਸੀਂ ਕਾਨੂੰਨ ਨੂੰ ਮੰਨਣ ਵਾਲੇ, ਕਾਨੂੰਨ ਅਮਨ ਪਸੰਦ ਵਿਅਕਤੀ ਆ। ਤੇ ਜੋ ਇਹ ਸਕੂਲ ਨੇ ਕੀਤਾ ਹੈ, ਠੀਕ ਹੈ ਨਾ, ਇੱਕ ਗੁੰਡਾਗਰਦੀ ਟਾਈਪ, ਇੱਕ ਆਪਾਂ ਕਹਿ ਸਕਦੇ ਆ ਕਿ ਤਾਨਾਸ਼ਾਹੀ। ਇਹ ਮੈਡਮ ਸੋਚਦੀ ਹੈ ਕਿ ਸਿਰਫ ਇਹਦੀ ਤਾਨਾਸ਼ਾਹੀ ਚੱਲੂਗੀ।
ਬੱਚਿਆਂ ਨੂੰ ਟੌਰਚਰ ਨਾ ਕੀਤਾ ਜਾਵੇ।
ਤੇ ਬੇਟੀ ਇੰਨਾ ਘਬਰਾਈ ਹੋਈ ਸੀ, ਅੱਜ ਪੇਪਰ ਦੇਣ ਨਹੀਂ ਗਈ। ਉਹ ਕਹਿੰਦੇ, ਪਾਪਾ, ਜਿਵੇਂ ਕੱਲ੍ਹ ਕੀਤਾ ਸੀ, ਅੱਜ ਜ਼ਿਆਦਾ ਟੌਰਚਰ ਨਾ ਕਰ ਦੇਵੇ। ਤੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ ਤੇ ਹਰਜੋਤ ਬੈਂਸ ਜੀ ਤੋਂ, ਜੋ ਸਿੱਖਿਆ ਮੰਤਰੀ ਨੇ, ਅਤੇ ਡੀਸੀ ਪਟਿਆਲਾ ਮੈਮ ਤੋਂ ਇਹ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਇਹ ਸਕੂਲ ਪ੍ਰਸ਼ਾਸਨ ਤੇ ਸਖਤ ਕਾਰਵਾਈ ਕੀਤੀ ਜਾਵੇ। ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇਸ ਅੰਦੋਲਨ ਨੂੰ ਬਹੁਤ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ, ਪੰਜਾਬ ਲੈਵਲ, ਨੈਸ਼ਨਲ ਲੈਵਲ ਤੱਕ ਲੈ ਕੇ ਜਾਵਾਂਗੇ, ਕਿਉਂਕਿ ਇਹ ਨਾਬਾਲਗ ਬੱਚਿਆਂ ਦੇ ਮੁੱਦੇ ਦਾ ਸਵਾਲ ਹੈ, ਕਿਉਂਕਿ ਬੱਚਾ ਸਕੂਲ ਵਿੱਚ ਪੜ੍ਹਨ ਜਾਂਦਾ, ਨਾ ਕਿ ਉਹਨੂੰ ਮਤਲਬ ਕੋਈ ਡਰਾਵੇ ਜਾਂ ਉਹਨੂੰ ਪਰੇਸ਼ਾਨ ਕਰੇ, ਕਿਉਂਕਿ ਹਰੇਕ ਸਕੂਲ ਇੱਕ ਚੈਰੀਟੇਬਲ ਟਰਸਟ ਦੇ ਅੰਦਰ ਰਜਿਸਟਰ ਹੁੰਦਾ ਹੈ। ਜੇ ਕੋਈ ਸਕੂਲ ਕਿਸੇ ਪ੍ਰਕਾਰ ਦਾ ਗੈਰ ਕਾਨੂੰਨੀ ਜਾਂ ਮਤਲਬ ਕਾਨੂੰਨ ਨੂੰ ਤੋੜਦਾ ਤਾਂ ਇਹਦੀ ਮਾਨਤਾ ਰੱਦ ਕੀਤੀ ਜਾਵੇ, ਕਿਉਂਕਿ ਜਿਹੜੀ ਪ੍ਰਿੰਸੀਪਲ ਆ ਇਹ ਕਿਸੇ ਵੀ ਕਾਨੂੰਨ ਨੂੰ ਨਹੀਂ ਮੰਨਦੀ। ਇਹ ਕਹਿੰਦੀ ਆ ਮੇਰੀ ਮੋਦੀ ਨਾਲ ਜਾਣ ਪਛਾਣ ਹੈ, ਮੇਰਾ ਸੁਪਰੀਮ ਕੋਰਟ ਦੇ ਵਿੱਚ ਮੇਰਾ ਭਾਈ ਲੱਗਾ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਅੱਜ ਵੀ ਥਾਣੇ ਦੇ ਵਿੱਚ ਇਹ ਪੇਸ਼ ਨਹੀਂ ਹੋਈ, ਨਾ ਇਹਨਾਂ ਦਾ ਕੋਈ ਜਿਹੜਾ ਸਕੂਲ ਦਾ ਮਾਲਕ ਸੀ ਉਹ ਪੇਸ਼ ਹੋਇਆ। ਇਸ ਤਰ੍ਹਾਂ ਇਹ ਦਿਖਾ ਰਹੇ ਨੇ ਕਿ ਇਹ ਬਹੁਤ ਵੱਡੇ ਤਾਨਾਸ਼ਾਹ ਨੇ।
ਸਾਡੇ ਤੇ ਕੋਈ ਫਰਕ ਨਹੀਂ।
ਤੇ ਸਾਡੇ ਮੈਂ ਚਾਹੁੰਦਾ ਕਿ ਭਗਵੰਤ ਮਾਨ ਜੋ ਮੁੱਖ ਮੰਤਰੀ ਨੇ ਤੇ ਹਰਜੋਤ ਬੈਂਸ ਜੋ ਸਿੱਖਿਆ ਮੰਤਰੀ ਨੇ ਤੇ ਜੋ ਡੀਸੀ ਪਟਿਆਲਾ, ਉਹਨਾਂ ਤੋਂ ਮੰਗ ਕਰਦਾ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦਾ ਸਕੂਲ ਦੀ ਮਾਨਤਾ ਰੱਦ ਕੀਤੀ ਜਾਵੇ।
ਮੰਗ ਮੰਗਦੇ?
ਜੈ ਹਿੰਦ।
ਥਾਣੇ ਪਹੁੰਚੇ ਹੋ, ਕੀ ਕਹਿਣਾ ਜੀ ਤੁਸੀਂ?
ਅਸੀਂ ਜੀ ਅੱਜ ਥਾਣੇ ਆਏ ਸੀ ਜੀ, ਸਾਨੂੰ ਵੀ ਬੁਲਾਇਆ ਸੀ ਤੇ ਸਕੂਲ ਵਾਲਿਆਂ ਨੂੰ ਵੀ ਬੁਲਾਇਆ ਸੀਗਾ, ਕਿਉਂਕਿ ਅਸੀਂ ਕੱਲ੍ਹ ਇਹਨਾਂ ਦੇ ਖਿਲਾਫ ਕੰਪਲੇਂਟ ਦਿੱਤੀ ਸੀਗੀ। ਉਹ ਕੰਪਲੇਂਟ ਅਸੀਂ ਇਹ ਦਿੱਤੀ ਸੀਗੀ, ਦੇਖੋ ਅਸੀਂ ਐਜ਼ ਅ ਮਦਰ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਇਹਨਾਂ ਦੇ ਸਕੂਲ ਵੱਲੋਂ ਸਾਨੂੰ ਪਹਿਲਾਂ ਮਾਰਚ ਵਿੱਚ ਮੈਸੇਜ ਆਇਆ ਵੀ ਅਸੀਂ ਮਤਲਬ ਤੁਸੀਂ ਹਾਊਸ ਡਰੈਸਾਂ ਨਹੀਂ ਪਾਣੀਆਂ, ਉਸ ਤੋਂ ਵਿਦਆਊਟ ਤੁਸੀਂ ਪੇਪਰ ਦੇਣਾ ਹੈ ਸਿੰਪਲ ਯੂਨੀਫਾਰਮ ਦੇ ਵਿੱਚ। ਕਦੀ ਇਹ ਸਰਦੀਆਂ 'ਚ ਕਰ ਦਿੰਦੇ ਨੇ ਵੀ ਹਾਊਸ ਡਰੈਸ ਪਾਣੀ ਹੈ, ਨਹੀਂ ਪਾਣੀ। ਇਹ ਸਾਨੂੰ ਵੀ ਪੇਰੈਂਟਸ ਨੂੰ ਵੀ ਕਨਫਿਊਜ਼ ਕਰਕੇ ਰੱਖਦੇ ਵੀ ਅਸੀਂ ਕਦੋਂ ਪਾਣੀ ਹੈ, ਕਦੋਂ ਨਹੀਂ। ਕਦੀ ਇਹ ਇੱਕ ਹਫ਼ਤੇ 'ਚ ਦੋ ਵਾਰੀ ਪਵਾ ਲੈਂਦੇ ਨੇ, ਕਦੀ ਪਹਿਲਾਂ ਇਹਨਾਂ ਦਾ ਸੈਟਰਡੇ ਹੁੰਦਾ ਸੀ ਸ਼ਨੀਵਾਰ, ਹੁਣ ਇਹਨਾਂ ਨੇ ਵੀਰਵਾਰ ਰੱਖ ਲਿਆ। ਹੁਣ ਤੁਹਾਨੂੰ ਪਤਾ ਹੜ੍ਹਾਂ ਕਰਕੇ ਛੁੱਟੀਆਂ ਸੀ 12, ਉਸ ਤੋਂ ਬਾਅਦ ਇੱਕਦਮ ਪੇਪਰ ਸ਼ੁਰੂ ਹੋ ਗਏ ਤੇ ਪੜ੍ਹਾਉਂਦੇ ਪੜ੍ਹਾਉਂਦੇ ਦੇਖੋ ਇੱਕ ਐਜ਼ ਅ ਮਦਰ ਮੇਰੇ ਵੀ ਦਿਮਾਗ 'ਚੋਂ ਨਿਕਲ ਗਿਆ ਵੀ ਥਰਸਡੇ ਹੈ, ਬੱਚੇ ਦੇ ਦਿਮਾਗ 'ਚੋਂ ਵੀ ਨਿਕਲ ਗਿਆ, ਕਿਉਂਕਿ ਇਹਨਾਂ ਨੇ ਇੰਨਾ ਪੜ੍ਹਾਈ ਦਾ ਬੋਝ ਪਾ ਰੱਖਿਆ, ਪੇਪਰਾਂ 'ਚ ਛੁੱਟੀਆਂ ਹੈ ਨਹੀਂ ਸੀਗੀਆਂ। ਅਸੀਂ ਇਹਨਾਂ ਕੋਲ ਪਹਿਲਾਂ ਵੀ ਗਏ ਸੀ, ਡਿਮਾਂਡ ਰੱਖੀ ਸੀ ਵੀ ਤੁਸੀਂ ਪੇਪਰਾਂ ਵਿੱਚ ਛੁੱਟੀਆਂ ਕਰ ਦਿਓ, ਬੱਚਿਆਂ ਦੇ ਪੜ੍ਹਾਈ ਦਾ ਇੰਨਾ ਪ੍ਰੈਸ਼ਰ ਨਾ ਪਾਓ, ਤੁਸੀਂ ਬਹੁਤ ਬੋਝ ਪਾ ਰੱਖਿਆ ਬੱਚਿਆਂ 'ਤੇ। ਹੁਣ ਇੱਕ ਪੇਪਰ ਜਿਵੇਂ ਕੱਲ੍ਹ ਸੀ, ਇੱਕ ਪੇਪਰ ਅੱਜ ਸੀਗਾ, ਉਸ ਚੱਕਰ ਦੇ ਵਿੱਚ ਦੇਖੋ ਐਜ਼ ਅ ਮਦਰ ਮੇਰੇ ਕੋਲੋਂ ਵੀ ਦਿਨ ਭੁੱਲਿਆ ਗਿਆ, ਬੱਚਿਆਂ ਕੋਲੋਂ ਕੋਈ ਬਹੁਤ ਵੱਡੀ ਗੱਲ ਨਹੀਂ ਸੀ। ਜੇ ਅਗਰ ਬੱਚਾ ਪਹਿਲੀ ਵਾਰੀ, ਮੇਰੀ ਬੇਟੀ ਨੇ ਪਹਿਲਾਂ ਵੀ ਮੈਂ ਇਹਨਾਂ ਨੂੰ ਕਿਹਾ ਮੈਨੂੰ ਵੀਡੀਓ ਸ਼ੋਅ ਕਰ ਦਿਓ, ਸਕੂਲ ਟਾਈਮ ਦੇ ਵਿੱਚ ਕਦੀ ਵੀ ਮੇਰੀ ਬੱਚੀ ਹਾਊਸ ਡਰੈਸ ਤੋਂ ਬਗੈਰ ਨਹੀਂ ਗਈ। ਹਾਂ, ਐਗਜ਼ਾਮ ਦੇ ਵਿੱਚ ਉਸ ਕੋਲੋਂ ਪਹਿਲੀ ਵਾਰੀ ਗਲਤੀ ਹੋ ਗਈ, ਉਹ ਹਾਊਸ ਡਰੈਸ ਤੋਂ ਬਗੈਰ ਚਲੀ ਗਈ। ਚਲੋ ਜੇ ਚਲੀ ਵੀ ਗਈ, ਇਹ ਆਪਣੇ ਆਪ ਨੂੰ ਕਹਿੰਦੇ ਸੀ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਆ, ਸਾਡੇ ਬੱਚੇ ਐ, ਤੁਸੀਂ ਪਹਿਲੀ ਗਲਤੀ ਸਮਝ ਕੇ ਬੱਚੇ ਦੀ ਮਾਫ ਕਰ ਦਿੰਦੇ, ਤੁਸੀਂ ਵਾਰਨਿੰਗ ਦੇ ਦਿੰਦੇ, ਤੁਸੀਂ ਮੈਨੂੰ ਮੈਸੇਜ ਕਰ ਦਿੰਦੇ, ਫਾਈਨ ਕਰ ਦਿੰਦੇ, ਸਭ ਕੁਝ ਕਰ ਦਿੰਦੇ ਸੀ, ਸਭ ਕੁਝ ਦੇ ਦਿੰਦੇ। ਪਰ ਇਹਨਾਂ ਨੇ ਉਹਦੇ ਉਲਟ ਬੱਚੀ ਨੂੰ ਅੱਧਾ ਘੰਟਾ ਕਲਾਸ ਚੋਂ ਬਾਹਰ ਖੜਾ ਕਰਕੇ ਔਰ ਜ਼ਮੀਨ ਤੇ ਹੀ ਬਿਠਾਤਾ। ਤੁਸੀਂ ਦੱਸੋ ਵੀ ਇੱਕ ਸਰਕਾਰੀ ਸਕੂਲ ਹੈ, ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਟਾਟ ਤੇ ਬਿਠਾਉਂਦੇ ਆ, ਇਹਨਾਂ ਕੋਲੋਂ ਟਾਟ ਜੋਗੇ ਵੀ ਪੈਸੇ ਨਹੀਂ, ਜ਼ਮੀਨਾਂ ਤੁਸੀਂ ਸਾਡੇ ਬੱਚਿਆਂ ਨੂੰ ਬਿਠਾ ਰਹੇ ਹੋ, ਅੱਧਾ ਅੱਧਾ ਘੰਟਾ ਤੁਸੀਂ ਉਹਨਾਂ ਨੂੰ ਖੜਾ ਕਰਕੇ, ਐਡਾ ਕਿਹੜਾ ਉਹਨਾਂ ਨੇ ਜੁਰਮ ਕੀਤਾ ਸੀਗਾ? ਸਿਰਫ ਇੱਕ ਹਾਊਸ ਡਰੈਸ ਹੀ ਨਹੀਂ ਪਾਈ ਸੀਗੀ, ਬੱਚਾ ਪੇਪਰ ਦੇ ਪ੍ਰੈਸ਼ਰ 'ਚ ਹੈ, ਘਰੋਂ ਪੇਪਰ ਦੇਣ ਆਇਆ ਵਿਚਾਰਾ ਖੁਸ਼ੀ ਖੁਸ਼ੀ, ਤੁਸੀਂ ਉਹਨੂੰ ਅਪਸੈਟ ਕਰਤਾ। ਹੁਣ ਜਦੋਂ ਇਹਨਾਂ ਨੇ ਆਪਣੇ ਵੱਲੋਂ ਇਹਨਾਂ ਨੇ ਐਕਸਕਿਊਜ਼ ਦਿੱਤਾ ਵੀ ਅਸੀਂ ਬੱਚੇ ਨੂੰ ਘੰਟਾ ਵਧਾਤਾ, ਮੇਰੀ ਬੇਟੀ ਦੀ ਖੁਦ ਦੀ ਦੇਖੋ ਵਰਡਿੰਗ ਹੈ, ਉਹ ਕਹਿੰਦੇ ਚਾਹੇ ਤੁਸੀਂ ਘੰਟਾ ਵਧਾਤੇ ਚਾਹੇ 2 ਘੰਟੇ ਵਧਾਤੇ, ਪਰ ਜਿਹੜਾ ਮਾਨਸਿਕ ਤਣਾਅ, ਜਿਹੜੀ ਪਰੇਸ਼ਾਨੀ ਹੋਈ ਹੈ, ਉਸ ਨਾਲ ਉਹਦੇ ਪੇਪਰ ਤੇ ਬਹੁਤ ਅਸਰ ਪਿਆ ਹੈ। ਮੈਂ ਤਾਂ ਦੇਖੋ ਪ੍ਰਸ਼ਾਸਨ ਸਾਨੂੰ, ਅਸੀਂ ਪ੍ਰਸ਼ਾਸਨ ਤੇ ਬਹੁਤ ਵਿਸ਼ਵਾਸ ਰੱਖਦੇ ਹਾਂ, ਅਸੀਂ ਡੀਸੀ ਮੈਡਮ ਤੇ ਵੀ ਬਹੁਤ ਵਿਸ਼ਵਾਸ ਰੱਖਦੇ ਹਾਂ ਵੀ ਸਕੂਲ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਵੀ ਬੱਚਿਆਂ ਨੂੰ ਅੱਜ ਤੋਂ ਬਾਅਦ ਇਸ ਤਰ੍ਹਾਂ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਨਾ ਪੇਰੈਂਟਸ ਨੂੰ।
ਪੇਰੈਂਟਸ ਦੀ ਮਜਬੂਰੀਆਂ ਵੀ ਸਮਝੋ। ਪੇਰੈਂਟਸ ਨੇ ਦੇਖੋ ਪੈਸਾ ਵੀ ਕਮਾਉਣਾ ਨੇ, ਸਕੂਲਾਂ ਦੀ ਫੀਸਾਂ ਵੀ ਭਰਨੀ ਹੈ। ਫਿਰ ਕੀ ਬਹੁਤ ਛੋਟੀ ਗੱਲ ਸੀ ਵੀ ਅਗਰ ਕੋਈ ਦਿਨ ਭੁੱਲ ਕੇ ਬੱਚਾ
ਤਾਂ ਪਹਿਲੇ ਵੀ ਕੋਈ ਇੱਦਾਂ ਦੀ ਦਿੱਕਤ ਆਈ ਹੈਗੀ ਜੀ ਪਹਿਲੇ?
ਪਹਿਲਾਂ ਦੇਖੋ, ਜੇ ਇਹਨਾਂ ਨੇ ਕਰਨਾ ਸੀ ਤਾਂ ਸਕੂਲ ਟਾਈਮ ਜਦੋਂ ਪੜ੍ਹਾਉਂਦੇ ਸੀ ਉਸ ਟਾਈਮ ਕਰਦੇ, ਪੇਪਰਾਂ ਦੇ ਵਿੱਚ ਐਸਾ ਐਕਸ਼ਨ ਲੈਣ ਦੀ ਕੀ ਲੋੜ ਸੀਗੀ? ਅਗਰ ਤੁਸੀਂ ਸਕੂਲ ਟਾਈਮ 'ਚ ਐਕਸ਼ਨ ਲੈਂਦੇ ਤਾਂ ਅਸੀਂ ਮਤਲਬ ਕਦੇ ਵੀ ਮਤਲਬ ਚਲੋ ਗੁੱਸਾ ਉਸ ਟਾਈਮ ਵੀ ਚੜ੍ਹਦਾ ਸੀ, ਕੋਆਪਰੇਟ ਕਰਦੇ। ਅਸੀਂ ਇਹਨਾਂ ਦੀ ਸਕੂਲ ਦੀਆਂ ਬਹੁਤ ਪਰਦੇ ਢੱਕੇ ਆ, ਬਹੁਤ ਕਮੀਆਂ ਇਹਨਾਂ ਦੀ ਲੁਕੋਈਆਂ। ਅਸੀਂ ਇਹਨਾਂ ਨੂੰ ਸ਼ੁਰੂ ਤੋਂ ਕੋਆਪਰੇਟ ਕਰਦੇ ਆ ਰਹੇ ਹਾਂ, ਪਰ ਇਹਨਾਂ ਨੇ ਸਾਡੀ ਬੱਚੀ ਨਾਲ ਜਿਹੜਾ ਕੱਲ੍ਹ ਸਲੂਕ ਕੀਤਾ ਉਹ ਸਾਡੇ ਤੋਂ ਨਹੀਂ ਬਰਦਾਸ਼ਤ ਹੋਇਆ। ਉਹ ਕੋਈ ਬਹੁਤ ਵੱਡੀ ਗੱਲ ਨਹੀਂ ਸੀਗੀ, ਬੱਚਾ ਸੀ, ਸਕੂਲ ਦੀ ਯੂਨੀਫਾਰਮ 'ਚ ਸੀਗੀ, regular uniform, ribbon, I card ਸਭ ਕੁਝ ਪੂਰਾ ਸੀਗਾ। ਸਿਰਫ ਇੱਕ ਹਾਊਸ ਡਰੈਸ ਕਰਕੇ ਬੱਚੇ ਨੂੰ ਪਨਿਸ਼ ਕਰਨਾ, ਇਹ ਕਿਤੇ ਦਾ ਵੀ ਕਿਤੇ ਦਾ ਕਿਤੇ ਵੀ ਨਹੀਂ ਲਿਖਿਆ, ਕਿਸੇ ਚੀਜ਼ 'ਚ ਨਹੀਂ ਹੈਗਾ ਇਹ ਚੀਜ਼।
ਨਾਮ ਰਾਜਵੀਰ ਕੌਰ ਵਰਮਾ, ਕੋ ਫਾਊਂਡਰ ਔਕਾਫ ਫੈਡਰੇਸ਼ਨ। ਅੱਜ
ਰਾਜਵੀਰ ਜੀ, ਅੱਜ ਤੁਸੀਂ ਥਾਣੇ 'ਚ ਕੀ ਮਾਮਲਾ? ਕੱਲ੍ਹ ਜਿਹੜਾ ਤੁਸੀਂ ਸਕੂਲ 'ਚ ਇਕੱਠੇ ਹੋਏ ਸੀ, ਕੀ ਮਾਮਲਾ ਹੋਇਆ ਫਿਰ?
ਅਸੀਂ ਕੱਲ੍ਹ ਰਿਟਨ ਐਪਲੀਕੇਸ਼ਨ ਦੇਤੀ ਸੀਗੀ ਸਕੂਲ ਪ੍ਰਸ਼ਾਸਨ ਦੇ ਖਿਲਾਫ, ਟੀਚਰਸ ਦੇ ਖਿਲਾਫ, ਜਿਨ੍ਹਾਂ ਜਿਨ੍ਹਾਂ ਨੇ ਮਿਸਬਿਹੇਵ ਕੀਤਾ, ਬੱਚਿਆਂ ਨੂੰ ਧੁੱਪ ਦੇ ਵਿੱਚ ਖੜਾਇਆ, ਫਿਰ ਭੁੰਜੇ ਬਿਠਾਇਆ, ਜਿਵੇਂ ਆਪਾਂ ਕਹਿੰਦੇ ਨੇ ਕੋਈ ਵੀ ਚੀਜ਼ ਨਹੀਂ ਹੈਗੀ ਸੀ, ਮਿੱਟੀ ਦੇ ਵਿੱਚ ਬਿਠਾਇਆ ਬੱਚਿਆਂ ਨੂੰ, ਤੇ ਉਹਨਾਂ ਦੇ ਖਿਲਾਫ ਅਸੀਂ ਨੇ ਦਿੱਤੀ ਸੀਗੀ ਇਹ ਕੰਪਲੇਂਟ। ਇੱਥੇ ਮੈਂ ਦੱਸਣਾ ਚਾਹਾਂਗੀ ਕਿ ਇਹ ਕੰਪਲੇਂਟ ਆ ਜੋ ਬਿਪਸ ਇੰਟਰਨੈਸ਼ਨਲ ਸਕੂਲ ਦੇ ਖਿਲਾਫ ਆ, ਜਿਹਦੇ ਵਿੱਚ ਇੱਕ ਇਨਸੀਡੈਂਟ ਹੋਇਆ ਕਿ ਕੱਲ੍ਹ ਸਾਡੇ ਬੱਚਿਆਂ ਦੇ ਐਗਜ਼ਾਮ ਸੀਗੇ। ਸਾਰੇ ਪੇਰੈਂਟਸ ਦੇ ਇੱਥੇ ਸਾਡੇ ਨਾਲ ਨੇ, ਬਹੁਤ ਸਾਰੇ ਪੇਰੈਂਟਸ ਦੇ ਮਤਲਬ ਕੰਪਲੇਂਟ ਸੀਗੀ ਇਹ, ਉਹਨਾਂ ਦੇ ਨਾਲ ਹੀ ਅਸੀਂ ਕੀਤੀ ਸੀਗੀ। ਕੱਲ੍ਹ ਸਾਡੇ ਬੱਚਿਆਂ ਦੇ ਐਗਜ਼ਾਮ ਸੀਗੇ, ਉਹਨਾਂ ਨੇ ਯੂਨੀਫਾਰਮਸ ਜੋ ਹੈਗੀਆਂ ਸੀਗੀਆਂ, ਰੈਗੂਲਰ ਯੂਨੀਫਾਰਮਸ ਪਾਈਆਂ ਹੋਈਆਂ ਸੀਗੀਆਂ ਸਕੂਲ ਦੀਆਂ, ਤੇ ਥਰਸਡੇ ਹੋਣ ਕਾਰਨ ਸਕੂਲ ਦਾ ਕਹਿਣਾ ਸੀਗਾ ਕਿ ਥਰਸਡੇ ਨੂੰ ਸਿਰਫ ਹਾਊਸ ਡਰੈਸ ਪਾਉਣੀ ਚਾਹੀਦੀ ਆ। ਹਾਲਾਂਕਿ ਪਿੱਛੇ ਕੁਝ ਜਦੋਂ 2-3 ਵਾਰ ਦੇ ਐਗਜ਼ਾਮ ਹੋਏ ਨੇ, ਸਕੂਲ ਵੱਲੋਂ ਮੈਸੇਜ ਆਉਂਦਾ ਸੀਗਾ ਕਿ ਤੁਸੀਂ ਜੋ ਐਗਜ਼ਾਮ ਨੇ ਇਹਨਾਂ ਦੇ ਵਿੱਚ ਰੈਗੂਲਰ ਜੋ ਹੈਗੀ ਆ ਡਰੈਸ ਪਾ ਕੇ ਭੇਜਣੀ ਆ, ਨਾ ਕਿ ਹਾਊਸ ਡਰੈਸ। ਹਾਊਸ ਡਰੈਸ ਦਾ ਅਗਰ ਦਿਨ ਵੀ ਵਿੱਚ ਆ ਗਿਆ, ਉਸ ਦਿਨ ਵੀ ਰੈਗੂਲਰ ਪਾਣੀ ਹੈਗੀ ਆ। ਕਾਫੀ ਸਾਰੇ ਪੇਰੈਂਟਸ ਦੇ ਕੋਲ ਉਹ ਵਾਲਾ ਮੈਸੇਜ ਪਿਆ ਵੀ ਹੈਗਾ। ਤਾਂ ਫਿਰ ਕਨਫਿਊਜ਼ਨ ਹੋ ਜਾਂਦੀ ਆ ਮਾਈਂਡ 'ਚ। ਸਾਡੇ ਵੀ ਇਸ ਤਰੀਕੇ ਨਾਲ ਕਨਫਿਊਜ਼ਨ ਹੋ ਗਈ। ਸਾਡੀ ਬੇਟੀ ਆ, ਸਕੂਲ ਦੇ ਵਿੱਚ ਪੜ੍ਹਦੀ ਆ, ਤੇ ਜਿਵੇਂ ਹੀ ਸਾਡੇ ਬੱਚੇ ਐਗਜ਼ਾਮ ਦੇਣ ਜਾਂਦੇ ਨੇ ਤਾਂ ਸਕੂਲ ਵੱਲੋਂ ਕਿਹਾ ਜਾਂਦਾ ਕਿ ਅਸੀਂ ਐਗਜ਼ਾਮ ਨਹੀਂ ਲਵਾਂਗੇ, ਜਾਂ ਤਾਂ ਸਕੂਲ ਦੇ ਵਿੱਚ ਤੁਸੀਂ ਯੂਨੀਫਾਰਮ ਭੇਜੋ, ਸਕੂਲ ਦੇ ਵਿੱਚ ਹੀ ਸਾਡੇ ਬੱਚੇ ਯੂਨੀਫਾਰਮ ਨੇ ਜਿਹੜੀ ਉਹਨੂੰ ਚੇਂਜ ਕਰਨ, ਜਾਂ ਫਿਰ ਬੱਚਿਆਂ ਨੂੰ ਆਪਣਿਆਂ ਨੂੰ ਲੈ ਕੇ ਜਾਓ, ਅਸੀਂ ਕੋਈ ਉਹਨਾਂ ਦਾ ਐਗਜ਼ਾਮ ਨਹੀਂ ਲਵਾਂਗੇ। ਤਾਂ ਇਹ ਸਰਾਸਰ ਸਕੂਲ ਦੀ ਬਦਮਾਸ਼ੀ ਆ, ਸਕੂਲ ਦੀ ਇਹ ਇਸ ਤਰੀਕੇ ਨਾਲ ਮਿਸਬਿਹੇਵ ਆ ਸਕੂਲ ਵੱਲੋਂ ਕੀਤਾ ਗਿਆ, ਜਿਸ ਦੇ ਖਿਲਾਫ ਅਸੀਂ ਕੰਪਲੇਂਟ ਦਿੱਤੀ ਸੀ, ਕਿਉਂਕਿ ਲੜਕੀਆਂ ਨੇ, ਜਵਾਨ ਨੇ, ਉਹਨਾਂ ਨੂੰ ਅਸੀਂ ਕਿੱਦਾਂ ਬਾਹਰ ਚੇਂਜ ਕਰਨ ਦੇ ਸਕਦੇ ਹਾਂ।
ਹੁਣ ਕੰਪਲੇਂਟ 'ਚ ਤੁਸੀਂ ਕੀ ਕੁਛ ਲਿਖਵਾਇਆ, ਕਿਵੇਂ ਦੀ ਕਾਰਵਾਈ ਜਾਂਦੇ ਹੋ?
ਅਸੀਂ ਕਾਰਵਾਈ ਚਾਹੁੰਦੇ ਹਾਂ ਕਿ ਜਿਹੜੇ ਖਾਸ ਕਰਕੇ ਦੋ ਇਹਨਾਂ ਦੇ ਮੇਨ ਜਿਨ੍ਹਾਂ ਨੇ ਕੀਤਾ ਸੀਗਾ, ਮਿਸਿਸ ਗੁਲਾਟੀ ਨੇ ਜੋ ਇਹਨਾਂ ਦੇ ਤੇ ਮਿਸਿਸ ਪੂਨਮ ਗੁਲਾਟੀ ਤੇ ਮਿਸਿਸ ਜੋ ਇੰਦੂ ਸ਼ਰਮਾ ਮੈਡਮ ਨੇ, ਇਹਨਾਂ ਨੇ ਦੋਨਾਂ ਦਾ ਇਹਨਾਂ ਦੇ ਖਿਲਾਫ ਅਸੀਂ ਨੇ ਕੰਪਲੇਂਟ ਦਿੱਤੀ ਹੈਗੀ ਆ ਮੇਨ, ਜਿਨ੍ਹਾਂ ਨੇ ਮਿਸਬਿਹੇਵ ਬੱਚਿਆਂ ਦੇ ਨਾਲ ਕੀਤਾ ਹੈਗਾ। ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਸਕੂਲ ਵਿੱਚੋਂ ਰੈਸਟੀਕੇਟ ਕੀਤਾ ਜਾਵੇ ਤੇ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਪ੍ਰਸ਼ਾਸਨ ਇਹਨਾਂ ਤੇ ਕਾਨੂੰਨੀ ਕਾਰਵਾਈ ਲਵੇ। ਅਗਰ ਸਕੂਲ ਇਹਨਾਂ ਦੋਨਾਂ ਟੀਚਰ ਨੇ ਜਾਂ ਮੈਨੇਜਮੈਂਟ ਦੇ ਵਿੱਚ ਜੋ ਵੀ ਇਹਨਾਂ ਦੀ ਪੋਜੀਸ਼ਨ ਹੈਗੀ ਆ, ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦਾ, ਤਾਂ ਸਾਡੇ ਵੱਲੋਂ ਇਹ ਸੰਘਰਸ਼ ਦਿਨ ਬਰ ਦਿਨ ਤੇਜ਼ ਕੀਤਾ ਜਾਏਗਾ ਤੇ ਇਹਨੂੰ ਅਸੀਂ ਉੱਪਰ ਤੱਕ ਲੈ ਕੇ ਜਾਵਾਂਗੇ ਸੰਘਰਸ਼ ਨੂੰ ਤੇ ਅਸੀਂ ਸਕੂਲ ਦੀ ਐਫੀਲੀਏਸ਼ਨ ਫਿਰ ਡਿਸਮਿਸ ਕਰਵਾਵਾਂਗੇ ਅਗਰ ਇਹਨਾਂ ਨੇ ਸਾਡੇ ਕੋਈ ਵੀ ਇਸ ਤਰੀਕੇ ਨਾਲ ਸਾਥ ਨਾ ਦਿੱਤਾ।
ਸਕੂਲ ਪ੍ਰਸ਼ਾਸਨ ਵੱਲੋਂ ਕੋਈ ਆਇਆ ਹੁਣ ਤੱਕ?
ਸਕੂਲ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ, ਇਹਨਾਂ ਨੇ ਸਿਰਫ ਟੀਚਰਸ ਭੇਜ ਤੇ ਸਿਰਫ ਮਿਸਿਸ ਗੁਲਾਟੀ ਆਏ ਹੋਏ ਨੇ ਤੇ ਇੱਥੇ ਵੀ ਇਹਨਾਂ ਨੇ ਸਾਡੇ ਨਾਲ ਬਹੁਤ ਅਜੀਬ ਤਰੀਕੇ ਨਾਲ ਬਿਹੇਵ ਕੀਤਾ ਤੇ ਅਸੀਂ ਆਪਣੇ
ਵਾਰਨਿੰਗ ਦਿੱਤੀ, ਥਾਣੇ 'ਚ ਬਹਿ ਕੇ ਬੱਚੇ ਕੱਢ ਲਓ।
ਐਗਜ਼ੈਕਟਲੀ, ਕੀ ਨਾਮ ਆ ਉਹਨਾਂ ਦਾ? ਮਿਸਟਰ ਅਜੇ ਨੇ ਜੋ ਉਹਨਾਂ ਨੇ ਕੁਝ ਪੇਰੈਂਟਸ ਨੂੰ ਕਿਹਾ ਕਿ ਆਪਣੇ ਬੱਚੇ ਸਕੂਲ ਦੇ ਵਿੱਚੋਂ ਕੱਢ ਲਓ ਤੇ ਇਹ ਬਹੁਤ ਮਿਸਬਿਹੇਵ ਆ। ਇੱਥੇ ਅਸੀਂ ਦੱਸਣਾ ਚਾਹਾਂਗੇ ਕੁਝ ਕੁ ਪੇਰੈਂਟਸ ਨੇ, ਉਹਨਾਂ ਦਾ ਕੋਈ ਵੀ ਹੋ ਸਕਦਾ, ਲੇਕਿਨ ਸਾਡੀਆਂ ਸਾਲ-ਸਾਲ ਦੀਆਂ ਫੀਸਾਂ ਐਡਵਾਂਸ 'ਚ ਗਈਆਂ ਹੋਈਆਂ ਨੇ, ਅਸੀਂ ਕਿਉਂ ਕੱਢੀਏ ਆਪਣੇ ਬੱਚਿਆਂ ਨੂੰ ਉੱਥੋਂ, ਹੈ ਨਾ? ਤੇ ਉੱਪਰੋਂ ਦੀ ਇਹ ਸਾਨੂੰ ਅਜੀਬ ਤਰੀਕੇ ਨਾਲ ਬਿਹੇਵ ਕਰਦੇ ਨੇ ਸਾਡੇ ਨਾਲ, ਸਾਰੇ ਪੇਰੈਂਟਸ ਦੇ ਨਾਲ। ਇਹ ਸਕੂਲ ਦੀ ਸਰਾਸਰ ਬਦਮਾਸ਼ੀ ਆ ਤੇ ਅਸੀਂ ਜਦੋਂ ਤੱਕ ਸਕੂਲ ਦੇ ਉੱਪਰ ਕੜੀ ਕਾਰਵਾਈ ਨਹੀਂ ਕੀਤੀ ਜਾਂਦੀ ਹੈਗੀ, ਅਸੀਂ ਇਹ ਸੰਘਰਸ਼ ਨੂੰ ਜਾਰੀ ਰੱਖਾਂਗੇ। ਸਾਡੀ ਡੀਸੀ ਸਾਹਿਬ ਨੂੰ ਮੰਗ ਆ ਕਿ ਜਲਦ ਤੋਂ ਜਲਦ ਇਹਨਾਂ ਉੱਪਰ ਕਾਰਵਾਈ ਕੀਤੀ ਜਾਵੇ, ਸਾਰੇ ਸਕੂਲ ਪ੍ਰਸ਼ਾਸਨ ਦੇ ਉੱਪਰ ਕਾਰਵਾਈ ਕੀਤੀ ਜਾਵੇ। CWC ਨੂੰ ਵੀ ਸਾਡੀ ਮੰਗ ਆ ਕਿ ਇਹਨਾਂ ਤੇ ਜੁਵੀਨਾਈਲ ਐਕਟ ਲਗਾ ਕੇ, ਸਾਡੇ ਬੱਚੇ ਅੰਡਰ 18 ਨੇ, ਸਾਡੇ ਬੱਚਿਆਂ ਤੇ ਤਸ਼ੱਦਦ ਹੋਈ ਆ, ਇਹਨੂੰ ਜਲਦ ਤੋਂ ਜਲਦ ਨੋਟਿਸ ਦੇ ਵਿੱਚ ਲਿਆ
ਭੁਪਿੰਦਰਾ ਇੰਟਰਨੈਸ਼ਨਲ ਸਕੂਲ ਦੇ ਪੇਰੈਂਟਸ ਵੱਲੋਂ ਜਿਹੜੀ ਹੈਗੀ ਕੰਪਲੇਂਟ ਲਿਖਾਈ ਗਈ।
ਕੀ ਮੈਟਰ ਕੀ ਹੈ ਇਹਦਾ?
ਕੀ ਮੈਟਰ ਜੀ, ਕਿਹੜੀ
ਕੰਪਲੇਂਟ ਕੱਲ੍ਹ ਬੱਚਿਆਂ ਦਾ ਪੇਪਰ ਸੀ, ਕੋਈ ਯੂਨੀਫਾਰਮ ਨੂੰ ਲੈ ਕੇ, ਡਰੈਸ ਸੀ, ਹਾਊਸ ਡਰੈਸ, ਉਹ ਲੈ ਕੇ ਕੋਈ ਤਕਰਾਰ ਹੋਇਆ ਪੇਰੈਂਟਸ ਦਾ ਤੇ ਟੀਚਰ ਦਾ। ਅੱਜ ਬੁਲਾਈਆਂ ਸੀ ਪਾਰਟੀਆਂ ਚਾਰ, ਦੋਨਾਂ ਦੀ ਗੱਲਬਾਤ ਸੁਣ ਲਈ ਹੈ ਜੇ। ਪ੍ਰਿੰਸੀਪਲ ਮੈਮ ਅੱਜ ਆਏ ਨਹੀਂ, ਕੱਲ੍ਹ ਤੋਂ। ਫਿਰ ਇਹਨਾਂ ਨੂੰ ਇਕੱਠੇ ਕਰਕੇ ਸੁਣਾਂਗੇ ਉਹਨਾਂ ਦੀ ਗੱਲ, ਜੋ ਜੋ ਸਟੇਟਮੈਂਟ ਲਿਖਾ ਰਹੇ ਫਾਈਨਲ ਫਿਰ ਜਿਹੜਾ ਪਹੁੰਚੂ।